ਇਸ ਵਕਤ ਅਸੀਂ ਗੁਰਦਾਸਪੁਰ ਦਰੰਗਲਾ ਰੋਡ ਤੇ ਮੌਜੂਦ ਹਾਂ ਔਰ ਪਿਛਲੇ ਕਈ ਦਿਨਾਂ ਤੋਂ ਜਦੋਂ ਤੋਂ ਹੜ੍ਹ ਦੇ ਹਾਲਾਤ ਬਣੇ ਸੀਗੇ, ਉਸ ਤੋਂ ਬਾਅਦ ਇਹ ਤਸਵੀਰ ਇੱਕ ਵਾਰ ਤੁਹਾਨੂੰ ਦਿਖਾਉਂਦੇ ਹਾਂ ਕਿ ਆਸ-ਪਾਸ ਜਿਹੜੇ ਸੜਕਾਂ ਦੇ ਕਿਨਾਰੇ ਸੀ ਪੂਰੇ ਤਰੀਕੇ ਨਾਲ ਬਹਿ ਚੁੱਕੇ ਨੇ ਔਰ ਚਾਰ ਤੋਂ ਲੈ ਕੇ ਪੰਜ ਫੁੱਟ ਤੱਕ ਜਿਹੜੀਆਂ ਸੜਕਾਂ ਨੇ ਸਾਈਡਾਂ ਤੋਂ ਕਿਨਾਰੇ ਖਾਲੀ ਹੋ ਚੁੱਕੇ ਨੇ। ਔਰ ਕਈ ਵਾਰ ਇਸ ਬਾਰੇ ਜਿਹੜਾ ਪ੍ਰਸ਼ਾਸਨ ਨੂੰ ਵੀ ਅ, ਜਿਹੜਾ ਦੱਸਿਆ ਗਿਆ ਸੀਗਾ ਔਰ ਪ੍ਰਸ਼ਾਸਨ ਨੂੰ ਇਸ ਬਾਰੇ ਪਤਾ ਵੀ ਹੈ, ਪਰ ਫਿਰ ਵੀ ਹਾਲੇ ਢਿੱਲ ਕਿਸ ਗੱਲ ਦੀ ਹੈ? ਇਹ ਲਗਾਤਾਰ ਜਿਹੜੇ ਹਾਦਸੇ ਨੇ, ਰੋਜ਼ਾਨਾ ਹੀ ਕੋਈ ਨਾ ਕੋਈ ਇਸ ਰੋਡ ਤੇ ਹਾਦਸਾ ਹੋ ਰਿਹਾ। ਅ, ਟੋਟਾ ਮੋੜ ਤੋਂ ਲੈ ਕੇ ਦੁਰੰਗਲਾ ਤੱਕ ਜਿਹੜੇ ਲਗਭਗ ਚਾਰ ਤੋਂ ਪੰਜ ਫੀਟ ਸੜਕਾਂ ਦੇ ਕਿਨਾਰੇ ਖਾਲੀ ਨੇ ਔਰ ਆਸ-ਪਾਸ ਦੇ ਜਿਹੜੇ ਲੋਕ ਜਿਹੜੇ ਜਾਂਦੇ ਨੇ ਕਿਨਾਰਿਆਂ ਤੋਂ, ਕਈ ਵਾਰ ਜਿਹੜੀ ਸਕੂਲ ਬੱਸਾਂ ਵੀ ਇੱਥੇ ਹਾਦਸੇ ਦਾ ਸ਼ਿਕਾਰ ਹੋ ਚੁੱਕੀਆਂ ਨੇ। ਸੋ ਇਸ ਵਕਤ ਤੇ ਪ੍ਰਸ਼ਾਸਨ ਨੂੰ ਇੱਕ ਅਵੇਅਰਨੈਸ ਮੈਸੇਜ ਜਿਹੜਾ ਇਸ ਲਈ ਜ਼ਰੂਰ ਦੇਣਾ ਚਾਹਾਂਗੇ ਕਿ ਇਸ ਵੱਲ ਜਿਹੜਾ ਧਿਆਨ ਦਿੱਤਾ ਜਾਏ, ਕਿਉਂਕਿ ਰੋਜ਼ਾਨਾ ਜਿਸ ਤਰੀਕੇ ਦੇ ਨਾਲ ਹਾਦਸੇ ਹੋ ਰਹੇ ਨੇ, ਹਾਲੇ ਤੇ ਵਾਹਨਾਂ ਦਾ ਨੁਕਸਾਨ ਹੋ ਰਿਹਾ, ਅਗਰ ਕੋਈ ਜਾਨੀ ਨੁਕਸਾਨ ਹੋਇਆ ਤਾਂ ਇਸ ਦੀ ਜ਼ਿੰਮੇਵਾਰੀ ਜਿਹੜੀ ਹੈ ਜ਼ਰੂਰ ਕਿਤੇ ਨਾ ਕਿਤੇ ਪ੍ਰਸ਼ਾਸਨ ਤੱਕ ਪਹੁੰਚੇਗੀ, ਕਿਉਂਕਿ ਵੱਡਾ ਜਿਹੜਾ ਨੁਕਸਾਨ ਰੋਜ਼ਾਨਾ ਹੀ ਹੁੰਦਾ ਹੋਇਆ ਨਜ਼ਰ ਆ ਰਿਹਾ।
ਅਸੀਂ ਤੇ ਕਹਿਣਾ ਚਾਹੁੰਦੇ ਹਾਂ, ਪ੍ਰਸ਼ਾਸਨ ਵਾਸਤੇ ਬੇਨਤੀ ਹੈ ਕਿ ਜੋ ਰੋਡ ਦੇ ਉੱਤੇ ਸਾਈਡ ਬਿਲਕੁਲ ਟੁੱਟੀ ਪਈ ਹੈ, ਉਹਨੂੰ ਮਿੰਟ- ਅਹ ਆਪਣਾ ਰਿਪੇਅਰ ਕੀਤਾ ਜਾਏ ਤੇ ਉਹਦੇ ਨਾਲ ਨਾਲ ਮਿੱਟੀ ਕਮ ਸੇ ਕਮ ਦੋ ਢਾਈ ਫੁੱਟ ਜੋ ਹੈ ਪਵਾਈ ਜਾਏ, ਕਿਉਂ ਹਜੇ ਤੇ ਮੌਸਮ ਠੀਕ ਹੈ, ਅੱਜ ਤੋਂ ਕੋਈ ਦਸ ਪੰਦਰਾਂ ਦਿਨ ਜਾਂ ਮਹੀਨਾ ਬਾਅਦ ਚ ਧੁੰਦ ਪਏਗੀ, ਧੁੰਦ ਦੇ ਕਾਰਨ ਹੋਰ ਜ਼ਿਆਦਾ ਐਕਸੀਡੈਂਟ ਹੋਣਗੇ। ਚਲੋ ਅੱਜ ਤੇ ਜਾਨੀ ਮਾਲ ਦਾ ਕੋਈ ਨੁਕਸਾਨ ਨਹੀਂ ਹੋਇਆ, ਕਿਉਂ ਗ- ਗੱਡੀ ਦਾ ਕਾਫੀ ਨੁਕਸਾਨ ਹੋ ਗਿਆ ਵੈਸੇ, ਕਿ ਇਹ ਵੀ ਕੋਈ ਸਰੀਰਕ ਕਿਸੇ ਦਾ ਨੁਕਸਾਨ ਨਹੀਂ ਹੋਇਆ, ਤੇ ਇਹ ਹੈ ਵੀ ਗਾਂਹ ਅੱਗੇ ਧੁੰਦ ਦੇ ਵਿੱਚ ਜ਼ਿਆਦਾ ਨੁਕਸਾਨ ਹੋਣਗੇ, ਕਿਉਂ ਕਿਸੇ ਮੈਂ ਕਿਹਾ ਅਸੀਂ ਹੋਰ ਤੇ ਜ਼ਿਆਦਾ ਨਹੀਂ ਕਹਿੰਦੇ ਕਿਸੇ ਨੂੰ ਕੁਛ, ਤੇ ਇਹ ਹੈ ਵੀ ਪ੍ਰਸ਼ਾਸਨ ਗਾੜੀ ਬੇਨਤੀ ਕਰਦੇ ਆ ਵੀ ਇਹ ਜੋ ਰੋਡ ਦੇ ਨਾਲ ਨਾਲ ਮਿੱਟੀ ਹੈ ਇਹ ਪਵਾਈ ਹੈ। ਇਹ ਤਕਰੀਬਨ ਹੜ੍ਹਾਂ ਤੋਂ ਬਾਅਦ ਲਗਾਤਾਰ ਇਹ ਸਮੱਸਿਆ ਚੱਲ ਰਹੀ ਹੈ ਜੀ। ਰੋਡ ਦਰੰਗਲਾ ਮੇਨ ਰੋਡ ਹੈ ਜੀ।
ਇਹ ਮੇਰਾ ਨਾਮ ਹੈ ਮੱਖਣ ਸਿੰਘ, ਪਿੰਡ ਹੈ ਖੁਸ਼ੀਪੁਰ। ਇਹ ਆਓ ਜਾਈ ਵਾਲੇ ਨੂੰ ਤੇ ਕਾਫੀ ਪਰੇਸ਼ਾਨੀ ਆ, ਪਿੰਡ ਵਾਲੇ ਲੋਕਾਂ ਨੂੰ ਵੀ, ਜ਼ਿਮੀਂਦਾਰਾਂ ਨੂੰ ਵੀ ਕਾਫੀ, ਕਿਉਂਕਿ ਝੋਨੇ ਝਾਨੇ ਵਢਾਉਣ ਡੇ ਹਨ ਤੇ ਨਾ ਤੇ ਟਰੈਕਟਰ ਥੱਲੇ ਉਤਰਨ ਰਹੇ ਆ, ਨਾ ਕੋਈ ਟਰੈਕਟਰ ਸਾਡੀ ਨਾਲ ਤਾਂ ਚੜਦਾ ਵਾ। ਕਾਫੀ ਪ੍ਰੋਬਲਮਾਂ ਆ ਰਹੀਆਂ ਨੇ। ਕੱਲ ਇੱਕ ਗੁੱਜਰ ਦਾ ਜਿਹੜਾ ਡਿੱਗ ਗਿਆ ਸੀਗਾ, ਉਹ ਵੀ ਕਾਫੀ ਨੁਕਸਾਨ ਹੋਇਆ ਉਹਦਾ, ਇਹ ਵੀ ਜਾਨਵਰ ਬਚ ਗਿਆ। ਅਸੀਂ ਇਹੋ ਕਹਾਂਗੇ ਵੀ ਇਸ ਰੋਡ ਨੂੰ ਜਲਦੀ ਤੋਂ ਜਲਦੀ ਰਿਪੇਅਰ ਕੀਤਾ ਜਾਵੇ।
ਖੁਸ਼ੀਪੁਰ ਪਿੰਡ ਹੈ।
ਹੂੰ
ਹਾਂਜੀ, ਇਹਨੂੰ ਤਿੰਨ ਮਹੀਨੇ ਹੋ ਗਏ ਜੀ ਘੱਟ ਤੋਂ ਘੱਟ।
ਹੜ੍ਹ ਤੋਂ ਬਾਅਦ ਜਿਹੜੇ
ਹਾਂਜੀ ਹਾਂਜੀ ਹਾਂ।
ਹੜ੍ਹ ਤੇ ਹੜ੍ਹ ਦਾ ਹੀ ਬਣਿਆ।
ਹਾਂ, ਖੁਸ਼ੀਪੁਰ ਜੀ।
ਹੂੰ।
ਸੁੱਚਾ ਸਿੰਘ ਬਾਹਰ ਡੇਰਾ ਜੀ ਸਾਡਾ ਕੱਲਿਆ, ਉੱਥੇ ਕੋਈ ਬੰਦਾ ਮੌਕੇ ਤੇ ਵੀ ਆਣ ਕੇ ਵੇਖ ਸਕਦਾ ਕੀ ਹਾਲਾਤ ਆ, ਡੇਰੇ ਦੀ ਵੀ ਹਾਲਾਤ ਵੇਖ ਸਕਦਾ ਬੰਦਾ, ਰੋਡ ਦੀ ਵੀ ਵੇਖ ਸਕਦਾ। ਦੋ ਤਿੰਨ ਇੱਥੇ ਹਾਦਸੇ ਹੋ ਗਏ ਨੇ ਤੇ ਰਾਤ ਦੇ ਗਿਆਰਾਂ ਵਜੇ ਵੀ ਇੱਥੇ ਜਿਹੜਾ ਗੁੱਜਰਾਂ ਦਾ ਪਲਟ ਗਿਆ ਜੀ। ਹੂੰ ਇਹ ਬਹੁਤ ਮਿਹਰਬਾਨੀ ਹੈ ਸਰਕਾਰ ਅੱਗੇ ਵੀ ਇਹਦਾ ਕੋਈ ਹੱਲ ਕੀਤਾ ਜਾਏ, ਜਲਦੀ ਤੋਂ ਜਲਦੀ ਕੀਤਾ ਜਾਏ। ਹੂੰ, ਹੂੰ।